ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਆਪਾਂ ਖੜੇ ਆ ਪਿੰਡ ਚੁੱਗੇ ਕਲਾਂ, ਤੇ ਜੇ ਕਿਸੇ ਭਰਾ ਨੂੰ ਕੋਈ ਵਾਜਬ ਰੇਟਾਂ ਦੇ ਵਿੱਚ ਟਰੈਕਟਰ ਚਾਹੀਦੇ ਹੋਣ ਤਾਂ ਬਾਈ ਕੈਮਰਾ ਮਾਰ ਕੇ ਦਿਖਾ ਦੇ। ਚਾਰ ਟਰੈਕਟਰ ਖੜੇ ਆ, ਦੋ ਅਰਜਨ ਤੇ ਦੋ 3630 New Holland. ਸਾਰੇ ਹਰ ਇੱਕ ਬੰਦੇ ਦੇ ਬਜਟ ਦੇ ਵਿੱਚ ਹੋਣਗੇ ਟਰੈਕਟਰ, ਤੇ ਬਾਈ ਆਪਣੇ ਨਾਲ ਆ ਤੇ ਆਪਾਂ ਸਾਰੇ ਟਰੈਕਟਰਾਂ ਦੀ ਜਾਣਕਾਰੀ ਫੁੱਲ ਲਵਾਂਗੇ। ਵੀਡੀਓ ਫੁੱਲ ਦੇਖ ਲਿਓ। ਕਈ ਭਰਾ ਨਾ ਮੂਹਰੋਂ ਦੇਖ ਕੇ ਵੀਡੀਓ ਛੱਡ ਦਿੰਦੇ ਆ, ਕਹਿੰਦੇ ਯਾਰ ਡਿਟੇਲ ਤਾਂ ਦਿੱਤੀ ਨਹੀਂ। ਕੇਰਾਂ ਆਪਾਂ ਮੋਟੇ ਮੋਟਾ ਦੱਸ ਦਿੰਦੇ ਹੁੰਦੇ ਆ ਵੀ ਚਾਰ ਟਰੈਕਟਰ ਆ, ਕੀ ਕੁਛ ਆ, ਫੁੱਲ ਡਿਟੇਲ ਆਪਾਂ ਸਾਰੀ ਵੀਡੀਓ ਦੇ ਵਿੱਚ ਦਿੰਨੇ ਹੁੰਦੇ ਆ। ਤੇ ਬਈ ਕੀ ਹਾਲ ਚਾਲ ਆ?
ਠੀਕ ਹੈ ਬਾਈ ਜੀ, ਵਧੀਆ।
ਬਈ ਪਹਿਲਾਂ ਤਾਂ ਆਪਣਾ ਪਿੰਡ ਦੱਸੇ, ਕਿੱਥੇ ਪੈਂਦਾ ਇਹ?
ਆਪਣਾ ਪਿੰਡ ਚੁੱਗੇ ਕਲਾਂ ਜੀ, ਪਿੰਡ ਬੱਲੋਆਣੇ ਦੇ ਨਜ਼ਦੀਕ ਰਹਿ ਜਾਂਦਾ ਜੀ, ਬਠਿੰਡੇ ਦੇ ਤੇ ਗਿੱਦੜਬਾਹਾ ਦੇ ਸੈਂਟਰ 'ਚ ਰਹਿ ਜਾਂਦਾ ਜੀ।
ਜੀ ਹਾਂ, ਇੱਥੋਂ
ਬਠਿੰਡੇ ਤੋਂ 20 ਕਿਲੋਮੀਟਰ ਹੈ ਜੀ, ਗਿੱਦੜਬਾਹਾ ਤੋਂ 15 ਕਿਲੋਮੀਟਰ ਹੈ ਜੀ।
15 ਕਿਲੋ ਤੇ ਬੱਲੂਆਣਾ ਤੋਂ ਤਕਰੀਬਨ 4 ਕਿਲੋਮੀਟਰ ਹੈ ਹਨਾ, ਬੱਲੂਆਣਾ ਮੇਨ ਸੜਕ ਤੇ ਰਹਿ ਜਾਂਦਾ।
ਹਾਂਜੀ, 4-5 ਕਿਲੋਮੀਟਰ ਹੈ ਜੀ। ਹਾਂਜੀ, ਹਾਂ,
ਪਹਿਲਾਂ ਇਹ ਇੱਕ ਦੱਸ ਦਈਏ ਵੀ ਇਹਨਾਂ ਚੋਂ ਤਿੰਨ ਟਰੈਕਟਰ ਹੈਗੇ ਆ ਹਰਿਆਣਾ ਨੰਬਰ, ਤੇ ਜਿਹੜਾ ਉਹ ਵਿਚਾਲੜਾ ਅਰਜਨ ਆ ਉਹ ਹੈਗਾ ਰਾਜਸਥਾਨ ਨੰਬਰ।
ਹਾਂਜੀ,
ਠੀਕ ਹੈ ਬਾਈ, ਆ ਟਰੈਕਟਰ ਤੋਂ ਸ਼ੁਰੂਆਤ ਕਰਦੇ ਹਾਂ, ਕੀ ਕੁਛ ਆ ਬਾਈ?
ਹਾਂਜੀ। ਇਹ 2015 ਮਾਡਲ ਹੈ ਜੀ।
15 ਮਾਡਲ ਹੈ
ਹਾਂ, ਤੇ ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹ 3,90,000 ਰੁਪਈਆ ਦਾ ਰੇਟ ਕਰਦੇ ਆ ਜੀ।
ਤੇ ਟਾਇਰ ਤਕਰੀਬਨ ਬਾਈ
75 ਕੁ ਪੈਸੇ ਟਾਇਰ ਨੇ ਜੀ ਇਹਦੇ, ਅਗਲੇ ਟਾਇਰ 40 ਤੋਂ 45 ਪੈਸੇ ਨੇ ਜੀ।
ਜੀ
ਤੇ ਸਾਰਾ ਹਾਂਜੀ, ਸਾਰਾ ਓਰੀਜਨਲ,
ਅੱਧ ਵਾਂਗੂ ਹੀ ਪਏ ਆ ਟਾਇਰ ਤਾਂ ਮੂਹਰਲੇ ਤਾਂ ਹਨਾ। ਜੈਨੂਅਨ ਟਰੈਕਟਰ ਹੈ। ਤੇ ਬਾਈ ਚਾਲ ਚਲਾਵੇ ਦਾ ਕਿਵੇਂ ਆ?
ਪੂਰਾ ਵਧੀਆ ਜੀ, ਫੁੱਲ ਗਾਰੰਟੀ ਹੈ ਇੰਜਨ ਗੇਅਰ ਦੀ ਟਰੈਕਟਰ ਦੀ ਆਪਣੀ ਜੀ।
ਫੁੱਲ ਗਾਰੰਟੀ ਆ। ਤੇ ਇਹ ਹੈਗਾ ਮਹਿੰਦਰਾ 555 DI power plus ਦੇ ਵਿੱਚ ਜਿਹੜੇ ਟਰੈਕਟਰ ਆਏ ਸੀਗੇ ਉਹ ਆ ਇਹ।
ਹਾਂ,
ਤੇ ਬਾਕੀ ਰੰਗ ਰੁੰਗ ਤੁਸੀਂ ਆਪਦੇ ਦੇਖ ਸਕਦੇ ਹੋ, ਬਹੁਤ ਬਹੁਤ ਜਿਹੜੇ ਕਿ ਹੁਣ ਤਕਰੀਬਨ ਟਰੈਕਟਰ ਜਿਹੜੇ ਬਹੁਤ ਘੱਟ ਸਾਫ਼ ਮਿਲਦੇ ਆ, ਤੇ ਬਹੁਤ ਸਾਫ਼ ਟਰੈਕਟਰ ਆ, ਚਾਹੇ ਕੰਬਾਈਨ ਤੇ ਚੜਾ ਦਿਓ ਤਾਂ ਵੀ ਤੁਹਾਨੂੰ ਕੋਈ ਲਾਂਭਾ ਨਹੀਂ ਆਊਗਾ, ਤੇ ਪੂਰਾ ਚਾਲ ਚਲਾਵੇ ਦਾ ਓਕੇ ਟਰੈਕਟਰ ਹੈਗਾ। ਟਾਇਰ ਤੁਹਾਡੇ ਸਾਹਮਣੇ ਆ, ਟਰੈਕਟਰ ਤੁਹਾਡੇ ਸਾਹਮਣੇ ਆ। ਬਾਕੀ ਸਕਰੀਨ ਤੇ ਬਾਈ ਦਾ ਨੰਬਰ ਚੱਲੀ ਜਾਂਦਾ, ਮਾਣ ਤਾਣ ਫੁੱਲ ਹੋਊਗਾ। ਤੇ ਬਾਈ ਡਿਮਾਂਡ ਕੀ ਹੈ ਟਰੈਕਟਰ ਦੀ?
ਡਿਮਾਂਡ ਇਹਦੀ ਹੈਗੀ ਜੀ 3,90,000 ਰੁਪਈਆ ਜੀ।
ਉਹ ਮਾਣ ਤਾਣ ਹੋ ਜੂਗਾ?
ਹਾਂਜੀ ਹਾਂਜੀ,
ਤੇ ਮਾਣ ਤਾਣ ਆਪਣਾ ਜਿਹੜਾ ਭਰਾ ਆਪਣੀ ਵੀਡੀਓ ਦੇਖ ਕੇ PHD ਜੱਟ ਦਾ ਨਾਂ ਲਊਗਾ, ਉਹਨੂੰ ਆਪਣੇ ਭਰਾ ਬਾਈ ਫੁੱਲ ਜਿਹੜਾ ਕਿ ਡਿਸਕਾਊਂਟ ਦੇਊਗਾ, ਆਪਣੀ ਵੀਡੀਓ ਦੇਖ ਕੇ ਜਿਹੜਾ ਭਰਾ ਆਊਗਾ। ਉਦੋਂ ਬਾਅਦ ਆ ਗਿਆ HR 41, ਤੇ ਮਾਨਾ ਦਾ ਟਰੈਕਟਰ ਹੈਗਾ, ਤੇ New Holland 3630। ਕਿੰਨੇ ਮਾਡਲ ਆ ਬਾਈ?
ਇਹ 2012 ਮਾਡਲ ਹੈ ਜੀ, ਫੁੱਲ ਟੌਪ ਮਾਡਲ ਹੈ ਜੀ।
ਜੀ ਜੀ, 12 ਮਾਡਲ ਆ ਬਾਈ।
ਹਾਂ, 2012 ਮਾਡਲ ਹੈ ਜੀ।
ਤੁਸੀਂ ਦੇਖ ਸਕਦੇ ਹੋ ਮਿੱਤਰੋ ਹਨਾ, ਜਮਾ ਓਰੀਜਨਲ ਰੰਗ ਦਾ ਟਰੈਕਟਰ ਤੇ ਲੱਗਦਾ ਐ ਆ ਜਿਵੇਂ ਤਕਰੀਬਨ 17 18 ਮਾਡਲ ਹੋਵੇ। ਸ਼ੋਅ ਤੇ ਰੰਗ ਦੇਖੋ ਤੁਸੀਂ, ਮਗਰਾੜਾਂ ਤੇ ਇੰਜਣ ਤੇ ਆਹ ਦੇਖੋ ਤੁਸੀਂ, ਪੂਰਾ ਐ ਜਮਾ ਸਾਫ਼ ਟਰੈਕਟਰ ਪਏਗਾ।
ਥੋੜ੍ਹਾ ਜਿਹਾ ਸਾਈਡ 'ਤੇ ਰਹਿ।
ਜਿਹੜੇ ਹਿਸਾਬ ਨਾਲ 12 ਮਾਡਲ ਟਰੈਕਟਰ ਬਾਈ ਕਹਿ ਰਿਹਾ ਹਨਾ, ਤੇ ਤੁਸੀਂ ਐ ਜਮਾ ਵੀ ਪੂਰਾ ਖੁਚਲਾ ਹੁੰਦਾ ਟਰੈਕਟਰ। ਤੇ ਬਾਈ ਜਿੰਨੇ ਟਰੈਕਟਰ ਲਿਆਉਂਦਾ ਬੇਸ਼ੱਕ ਥੋੜੇ, ਅੱਜ ਚਾਰ ਹੀ ਟਰੈਕਟਰ ਹੈ ਤੇ ਚਾਰੇ ਟੌਪ ਦੇ ਟਰੈਕਟਰ ਹੈਗੇ।
ਹਾਂਜੀ, ਹਾਂ ਹਾਂ, 3 ਸਪੀਡ ਫੁੱਲ ਟੌਪ ਮਾਡਲ ਹੈ ਜੀ।
ਠੀਕ ਹੈ, ਤੇ ਇਹ 3 ਸਪੀਡ ਆ ਬਾਈ ਹਨਾ?
ਹਾਂਜੀ, 3 ਸਪੀਡ ਹੈ ਜੀ, ਗਰਾਊਂਡ PTO, double distributor.
3 ਸਪੀਡ ਹੈ ਜੀ।
ਫੁੱਲ ਟੌਪ ਮਾਡਲ ਹੈ ਜੀ, ਟੇਢੇ ਪੰਪ ਵਾਲਾ, ਇਹਦੀ ਡਿਮਾਂਡ ਜ਼ਿਆਦਾ ਹੁੰਦੀ ਹੈ, ਪਲੱਸ 55 ਹਾਰਸ ਪਾਵਰ ਦਾ ਟਰੈਕਟਰ ਹੈ ਜੀ।
ਹੂੰ ਹੂੰ ਇਹਦਾ ਕੀ ਬੈਨੀਫਿਟ ਹੁੰਦਾ ਬਾਈ ਮਾੜਾ?
ਇਹ 2011 ਦੇ ਮਾਰਕਿਆ ਤੱਕ ਦਾ ਆਇਆ ਜੀ, ਇਹਦੀ ਡਿਮਾਂਡ ਜ਼ਿਆਦਾ ਹੈ, ਸਭ ਤੋਂ ਜ਼ਿਆਦਾ ਡਿਮਾਂਡ ਹੈ ਜੀ।
3 ਸਪੀਡ ਨਾਲੇ ਜੀ।
3 ਸਪੀਡ ਹੈ ਇਹ ਤੇ ਪਲੱਸ ਦੇ ਵਿੱਚ ਹੈ ਇਹ।
ਜੀ
2011 ਦੇ ਮਾਡਲ ਲਾਸਟ ਤੱਕ ਆਇਆ ਇਹ।
ਹਾਂ, ਪਲੱਸ ਪਲੱਸ ਆ ਗਿਆ, ਨਿਊ ਹੋਲੈਂਡ 3630 ਪਲੱਸ T 55 ਹਾਰਸ ਪਾਵਰ ਦਾ।
ਪਲੱਸ ਬਿਨਾਂ ਟਰਬੋ ਤੋਂ 55 horse power ਦਾ ਟਰੈਕਟਰ ਹੈ ਜੀ ਇਹ। ਹਾਂਜੀ
ਇਹ ਵੀ ਕੰਬਾਈਨ ਦੇ ਕਰ ਦੂ ਡਿੱਕੇ।
ਹਾਂਜੀ ਹਾਂਜੀ,
ਤੇ ਟਾਇਰ ਟੱਪਾ ਤਕਰੀਬਨ ਬਾਈ 80 ਪੈਸੇ ਮਗਰਲੇ ਟਾਇਰ ਆ ਤੇ ਮੂਹਰਲੇ ਤਕਰੀਬਨ ਉਹੀ 50 ਕੁ ਪੈਸੇ ਟਾਇਰ ਆ।
75 ਤੋਂ 80 ਪੈਸੇ ਟਾਇਰ ਆ ਜੀ MRF ਦੇ ਚਾਰੇ।
ਤੇ ਨਿਊ ਹੋਲੈਂਡ ਟਰੈਕਟਰ ਆ, ਤੁਸੀਂ ਪਿੱਛੋਂ ਟਰੈਕਟਰ ਨੂੰ ਦੇਖ ਸਕਦੇ ਹੋ। ਤੇ ਚਾਲ ਚਲਾਵੇ ਦਾ ਕਿਵੇਂ ਆ ਬਾਈ ਟਰੈਕਟਰ?
ਪੂਰਾ ਚੰਗਾ ਜੀ ਟਰੈਕਟਰ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ, ਸਾਰਾ A to Z tractor original ਹੈ ਜੀ।
ਤੇ engine gear ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ। ਵੈਸੇ ਤਾਂ ਬਾਰ-ਬਾਰ ਬਾਈ ਦੱਸਣ ਦੀ ਲੋੜ ਨਹੀਂ ਹੈ ਨਾ, ਕਿਉਂਕਿ ਬਾਈ ਕੋਲੇ ਜਿਹੜੇ ਟਰੈਕਟਰ ਤੁਹਾਨੂੰ ਚੁੱਗੇ ਵਾਲੇ ਕੋਲੇ ਮਿਲਣਗੇ, ਸਾਰੇ ਟਰੈਕਟਰ ਤੁਹਾਨੂੰ ਓਰੀਜਨਲ ਹੀ ਮਿਲਣਗੇ, ਕਿਉਂਕਿ ਬਾਈ ਲਿਪਾ ਪੋਚੀ ਤੋਂ ਬਾਹਲੀ ਦੂਰ ਆ। ਲਿਪਾ ਪੋਚੀ ਕਰਕੇ ਟਰੈਕਟਰ ਨਾ ਵੇਚੇ ਨਾ ਕਰੇ। ਜੇ ਲਿਪਾ ਪੋਚੀ ਵਾਲਾ ਹੁੰਦਾ ਤੁਹਾਨੂੰ ਤਾਂ ਘਰ ਭਰਿਆ ਹੋਣਾ ਸੀ। ਜੈਨੂਅਨ ਜੇ ਪੀਸ ਹੀ ਲੈ ਕੇ ਆਉਂਦਾ ਸੀ ਤੇ ਜੈਨੂਅਨ ਜੇ ਪੀਸ ਹੀ ਵੇਚਦਾ ਬਾਈ, ਹਨਾ। ਤੇ ਉਹ ਗੱਲ ਨਹੀਂ 4 ਲੱਖ ਮੰਗ ਕੇ ਤੇ 3 ਲੱਖ ਦੇਤਾ, ਉਹ ਨਹੀਂ, ਜੈਨੂਅਨ ਜੀ ਰੇਟ ਹੁੰਦਾ ਬਾਈ ਦਾ। ਦੂਜਾ ਅਰਜਨ ਆ ਗਿਆ ਬਾਈ, ਇਹ ਰਾਜਸਥਾਨ ਹੈਗਾ, ਰਾਜਸਥਾਨ ਨੰਬਰ ਹੈ ਉਹ ਬਾਕੀ ਸਾਰੇ ਹਰਿਆਣਾ ਨੰਬਰ ਸੀਗੇ।
ਹਾਂਜੀ,
ਇਹ ਰਾਜਸਥਾਨ ਨੰਬਰ ਹੈ ਬਾਈ, ਕਿੰਨੇ ਮਾਡਲ ਹੈ
ਇਹ 2010 ਮਾਡਲ ਹੈ ਜੀ।
ਜੀ?
ਇਹ 2,90,000 ਦਾ ਸੇਲ ਹੋ ਗਿਆ ਜੀ,
2,90,000 ਦਾ ਸੇਲ ਹੋ ਗਿਆ, ਠੀਕ ਹੈ।
ਹੋ ਗਿਆ ਜੀ।
ਚਲੋ ਬਾਈ ਕੋਲੇ ਟਰੈਕਟਰ ਜਿਹੜਾ ਇਹ ਸੇਲ ਹੋ ਗਿਆ ਸੀ, ਚਲੋ ਆਪਾਂ ਵੀਡੀਓ ਦੇ ਵਿੱਚ ਲੈ ਲਿਆ, ਫਿਰ ਵੀ ਰਾਜਸਥਾਨ ਨੰਬਰ ਇਹ ਸੇਲ ਹੈ। ਆਪਾਂ ਇੱਕ ਚੀਜ਼ ਪੁੱਛਣੋਂ ਭੁੱਲ ਗਏ ਬਾਈ, ਆਹ ਟਰੈਕਟਰ ਦਾ ਰੇਟ ਕੀ ਸੀਗਾ?
ਇਹਦਾ 4.25 ਲੱਖ ਰੁਪਈਆ ਰੇਟ ਕਰਦੇ ਆ ਜੀ।
4,25,000 ਰੁਪਈਆ ਰੇਟ ਹੈ ਤੇ ਮੌਕੇ ਤੇ 4,10,000 ਦਾ ਬਾਈ ਟਰੈਕਟਰ ਕਹਿੰਦਾ ਛੱਡੂਗਾ।
ਹਾਂ, ਮੌਕੇ ਤੇ 4,10,000 ਰੁਪਏ ਦਾ ਟਰੈਕਟਰ ਦੇ ਦਿਆਂਗੇ ਜੀ। ਹਾਂ, ਸਾਰੇ ਟਰੈਕਟਰਾਂ ਦੀਆਂ NOCਆਂ ਮਿਲਣਗੀਆਂ ਜੀ ਆਪਣੇ, ਸਾਰੇ ਟਰੈਕਟਰ ਪਾਸਿੰਗ ਵਾਲੇ ਟਰੈਕਟਰ ਨੇ ਜੀ।
ਬਾਕੀ ਅੱਛਾ, ਯਾਨੀ ਪੰਜਾਬ 'ਚ ਵੀ ਨੰਬਰ ਹੋ ਸਕਦੇ ਆ।
ਹਾਂਜੀ ਹਾਂਜੀ
ਲਓ ਜੀ, ਇਹ ਵੀ ਹੈਗਾ। ਇੱਕ ਬਾਈ ਆਪਾਂ ਟਰੈਕਟਰ ਵਿੱਚ ਵੀ ਕੱਟ ਲੈਂਦੇ ਆ।
ਹਾਂਜੀ ਹਾਂਜੀ,
ਤੇ ਇੱਧਰ ਹੈਗਾ ਕੋਕਾ ਪੀਸ, ਜਿਹਨੂੰ ਕੋਕਾ ਕਹਿੰਦੇ ਹੈਗੇ, ਉਹਨੂੰ ਮਿਲ ਜੂ, ਪੰਜਾਬ ਦੇ ਵਿੱਚ ਨੰਬਰ ਹੋ ਜੂਗਾ। ਤੇ ਤੁਸੀਂ ਪੈਰ ਪੂਰਦਾਨਾ ਤੇ ਰੰਗ ਰੁੰਗ ਦੇਖ ਸਕਦੇ ਹੋ। ਕਿੰਨਾ ਮਾਡਲ ਦੱਸਿਆ ਬਾਈ ਇਹ?
2017 ਮਾਡਲ ਹੈ ਜੀ, ਫੁੱਲ ਟੌਪ ਹੈ ਜੀ।
17 ਮਾਡਲ, ਫੁੱਲ ਟੌਪ ਮਾਡਲ ਆਉਂਦਾ ਜਿਹੜਾ 17 ਦੇ ਵਿੱਚ ਜਿਹੜਾ ਟੌਪ ਆਉਂਦਾ ਹੈਗਾ।
ਹਾਂ, ਹੈਵੀ ਕਪੈਸਿਟੀ ਜੈਕ ਲੱਗਿਆ ਹੋਇਆ ਜੀ।
ਤੇ ਜੀ ਤੁਸੀਂ ਮੰਨ ਕੇ ਚੱਲੋ ਇਹ ਜੈਕ ਇਹਦੇ ਨਾਲ ਪਾਵਰ ਵੱਧ ਜਾਂਦੀ ਹੈ ਨਾ ਬਾਈ, ਲਿਫਟ ਦੀ ਪਾਵਰ ਵੱਧ ਜਾਂਦੀ, ਜਾਣੀ ਕਿ ਜਿਹਨੇ ਸੁਪਰ ਸੁਪਰ ਸੀਡਰ ਵਾਹੁਣਾ ਹੋਵੇ ਉਹਦੇ ਲਈ ਬੈਸਟ ਹੈ।
ਹਾਂ, ਲੈਫਟ ਦੀ ਪਾਵਰ ਵੱਧ ਜਾਂਦੀ ਹੈ ਜੀ। ਹਾਂਜੀ,
ਤੇ ਬਾਕੀ ਛਤਰੀ ਹੈ ਜਿਹੜੀ ਇਹਦੇ ਆਪਣੀ ਦੂਜੀ ਫਾਈਬਰ ਵਾਲੀ ਲੱਗੀ ਹੋਈ ਹੈ ਤੇ ਮਿਊਜ਼ਿਕ ਸਿਸਟਮ ਵਗੈਰਾ ਜਿਹੜਾ ਤੁਸੀਂ ਦੇਖ ਸਕਦੇ ਹੋ। ਜਾਣੀ ਕਿ ਬਾਈ ਕੋਲ ਜਿੰਨੇ ਵੀ ਟਰੈਕਟਰ ਖੜੇ ਆ, ਚਾਰ ਟਰੈਕਟਰ ਖੜੇ ਆ ਇਸ ਟਾਈਮ, ਚਾਰਾਂ ਦੇ ਵਿੱਚੋਂ ਮੈਨੂੰ ਸਭ ਤੋਂ ਕੋਕਾ ਪੀਸ ਲੱਗਿਆ। ਤੇ ਕੀ ਡਿਮਾਂਡ ਆ ਬਾਈ ਟਰੈਕਟਰ ਦੀ?
ਇਹਦੀ 5,90,000 ਰੁਪਏ ਡਿਮਾਂਡ ਕਰਦੇ ਹਾਂ ਜੀ।
ਮੌਕੇ ਤੇ ਛੱਡਾਂਗੇ ਕਿੰਨੇ ਦਾ ਬਾਈ ਆਪਾਂ?
5,70,000 ਰੁਪਏ ਦਾ ਟਰੈਕਟਰ ਦੇ ਦਿਆਂਗੇ ਜੀ ਆਪਾਂ।
ਲਓ ਜੀ, 5.7 ਬਾਈ ਦਾ ਛੱਡ ਛਡਾਈ ਦਾ ਰੇਟ ਆ ਤੇ ਮੌਕੇ ਤੇ ਮਾਣ ਤਾਨ ਹੋਰ ਹੋ ਜੂ ਜੇ ਤੁਸੀਂ ਆਪਣੀ ਵੀਡੀਓ ਦੇਖ ਕੇ ਨਾਂ ਲਓਗੇ ਬਾਈ ਕੋਲੇ ਵੀ ਬਾਈ PHD ਦੀ ਵੀਡੀਓ ਦੇਖੀ ਸੀਗੀ। ਤੇ ਇਹ ਟਰੈਕਟਰ ਤੁਹਾਨੂੰ ਪੂਰਾ ਮਾਣ ਤਾਨ ਨਾਲ ਮਿਲ ਜੂਗਾ। ਦੋ New Holland ਹੈ ਤੇ ਆਹ ਰਾਜਸਥਾਨ ਅਰਜਨ ਆ ਜਿਹੜਾ ਇਹ ਸੇਲ ਹੋ ਚੁੱਕਿਆ ਹੈਗਾ ਤੇ ਹੋ ਅਰਜਨ ਜਿਹੜਾ ਹਜੇ ਤੱਕ ਖੜਾ ਹੈਗਾ। ਬਾਕੀ ਜੇ ਕਿਸੇ ਭਰਾ ਨੇ ਟਰੈਕਟਰ ਵਿੱਚ ਕਟਵਾਉਣਾ ਹੋਵੇ ਤਾਂ ਵਿੱਚ ਵੀ ਬਾਈ ਟਰੈਕਟਰ ਕੱਟ ਲੈਂਦਾ, ਪਰ ਕਾਗਜ਼ ਪੱਤਰਾਂ ਦਾ ਪੂਰਾ ਹੋਣਾ ਚਾਹੀਦਾ। ਮੈਂ ਬੈਠਾ ਸੀ, ਬਾਈ ਕੋਲੇ ਫੋਨ ਆਇਆ ਸੀਗਾ, ਕਹਿੰਦਾ ਬਾਈ ਇਕੱਲਾ ਬਿੱਲ ਹੈ। ਕੀ ਕੀ ਕਹਿੰਦਾ ਸੀ ਬਾਈ ਉਹ?
ਕੱਲਾ ਬਿੱਲ ਆ ਜੀ, ਆਰਸੀ ਨਹੀਂ ਬਣੀ ਹੋਈ।
ਆਰਸੀ ਨਹੀਂ ਬਣੀ। ਬਾਈ ਕਹਿੰਦਾ ਬਈ ਯਾਰ ਵੀ ਟਰੈਕਟਰ ਊਂ ਲੈਣਾ ਤਾਂ ਲੈ ਜਾ, ਇਹ ਨਹੀਂ ਮੈਂ ਕੱਟ ਸਕਦਾ। ਕਾਗਜ਼ ਪੱਤਰ ਪੂਰੇ ਆ ਤਾਂ ਆਪਾਂ ਕੱਟ ਲਾਂਗੇ, ਜੇ ਕਾਗਜ਼ ਪੱਤਰ ਨਹੀਂ ਪੂਰੇ ਤਾਂ ਆਪਣਾ ਜਵਾਬ ਆ, ਹਨਾ? ਕਿਉਂਕਿ ਬਾਈ ਸਾਫ ਸੁਥਰਾ ਜਿਹਾ, ਹਨਾ, ਵਧੀਆ ਦੁੱਧ ਧੋਤਾ ਕੰਮ ਕਰਦਾ। ਤੇ ਬਾਈ ਕੋਲ ਟਰੈਕਟਰ ਜਿਹੜੇ ਜਿੰਨੇ ਖੜੇ ਆ ਸਾਰੇ NOC ਨਾਲ ਮਿਲਣਗੇ। ਤੁਸੀਂ ਚਾਹੇ ਕਿਤੇ ਮਰਜ਼ੀ ਜਾ ਕੇ ਨਾ ਕਰਾ ਲਓ, NOC ਨਾਲ ਟਰੈਕਟਰ ਕਾਗਜ਼ ਪੱਤਰ ਦਾ ਵੀ ਟਰੈਕਟਰ ਤੁਹਾਨੂੰ ਸਾਫ਼ ਮਿਲੂਗਾ, ਰੰਗ ਰੋਗਣ ਦਾ ਵੀ ਸਾਫ਼ ਮਿਲੂਗਾ, ਇੰਜਨ ਗੇਅਰ ਦਾ ਵੀ ਸਾਫ਼ ਮਿਲੂਗਾ, ਟਾਇਰ ਟੱਪੇ ਦਾ ਵੀ ਸਾਫ਼ ਮਿਲੂਗਾ। ਤੇ ਜੇ ਤੁਸੀਂ ਬਾਈ ਨਾਲ ਇਹਨਾਂ ਟਰੈਕਟਰਾਂ ਦੇ ਬਾਰੇ ਗੱਲ ਕਰਨੀ ਹੋਵੇ, ਸਕਰੀਨ ਤੇ ਨੰਬਰ ਦਿੱਤਾ ਹੋਇਆ। ਇੱਕ ਗੱਲ ਹੋਰ ਦੱਸ ਦਿੰਦੇ ਆ ਵੀ ਸਵਾਦ ਲੈਣ ਵਾਲੇ ਫੋਨ ਨਾ ਕਰਿਓ ਬਾਈ ਨੂੰ, ਕਿਉਂਕਿ ਸਮਾਂ ਤੁਹਾਡਾ ਵੀ ਕੀਮਤੀ ਆ, ਸਮਾਂ ਬਾਈ ਦਾ ਵੀ ਕੀਮਤੀ ਆ। ਬਾਈ ਬਿਜ਼ਨਸਮੈਨ ਬੰਦਾ ਜਿਹੜਾ ਕਿ ਟਰੈਕਟਰਾਂ ਦਾ ਬਿਜ਼ਨਸ ਕਰਦਾ। ਆਪਾਂ ਘਰੇ ਵਿਹਲੇ ਬੈਠੇ ਪੱਖੇ ਥੱਲੇ ਫੋਨ ਲਾ ਕੇ ਬਾਈ ਸਵਾਦ ਜਾ ਲਈ ਜਾਂਦੇ ਹਨਾ। ਜਿਹਨੇ ਲੈਣਾ ਉਹੀ ਫੋਨ ਕਰਿਆ ਕਰਿਓ। ਬਹੁਤ ਬਹੁਤ ਧੰਨਵਾਦ।